ਇੱਕ ਪਾਸੇ ਤਾਂ ਅਸੀਂ ਉਹਨਾਂ ਨਾਲ ਲੜ ਰਹੇ ਹਾਂ, ਬੜੀ ਮੰਦਭਾਗੀ ਗੱਲ ਹੈ। ਦੂਜੇ ਪਾਸੇ ਬੀਜੇਪੀ ਇਸ ਮੌਕੇ ਨੂੰ ਦੇਖ ਕੇ ਕਿ ਉਧਰ ਲੜ ਰਹੇ ਨੇ, ਹਰ ਦੂਜੇ ਤੀਜੇ ਦਿਨ BBMB ਦੇ ਅਧਿਕਾਰੀ ਇੱਥੇ ਭੇਜ ਦਿੰਦੀ ਹੈ ਜੀ, ਫੱਟਾ ਖੋਲਾਂਗੇ। ਇਹ ਮਜ਼ਾਕ ਬਣਾ ਲਿਆ ਇਹਨਾਂ ਨੇ। ਮੇਰਾ ਤੀਜੀ ਵਾਰ ਮੇਰਾ ਇੱਥੇ ਆਉਣਾ ਹੋ ਗਿਆ ਇੱਕ ਹਫ਼ਤੇ 'ਚ, 10 ਦਿਨਾਂ 'ਚ। ਮਤਲਬ ਤੁਸੀਂ ਇੰਨੇ ਜ਼ਿਆਦਾ ਪੰਜਾਬ ਦੇ ਵਿਰੋਧੀ ਹੋ ਗਏ ਕਿ ਪੰਜਾਬ ਨੂੰ ਤੁਸੀਂ ਹਿੱਸਾ ਨਹੀਂ ਮੰਨਦੇ ਦੇਸ਼ ਦਾ। ਅੱਜ ਫੇਰ ਆ ਗਏ ਤੜਕੇ ਉਹ। ਮੈਂ ਅੱਜ ਕਿਤੇ ਹੋਰ ਜਾਣਾ ਸੀ, ਮੈਨੂੰ ਇੱਥੇ ਆਉਣਾ ਪਿਆ, ਕਿਉਂਕਿ ਇਹ ਲੜਾਈ ਵੀ ਬਹੁਤ ਵੱਡੀ ਹੈ। ਕਦੇ ਲੋਹੰਡ ਜਾ ਵੜਦੇ ਆ, ਅਸੀਂ ਉੱਥੋਂ ਪਾਣੀ ਖੋਲਾਂਗੇ। ਮਤਲਬ ਬੱਚਿਆਂ ਦੀ ਤਰ੍ਹਾਂ ਨਾਲ ਲੜਦੇ ਆ। ਨਾ ਕੋਈ ਹਾਈ ਕੋਰਟ ਦਾ ਆਰਡਰ ਹੈ, ਨਾ ਕੋਈ ਕਿਤੇ ਕਾਗਜ਼ ਤੇ ਲਿਖਿਆ ਹੋਵੇ ਕਿ 4500 ਕਿਊਸਕ ਨੂੰ ਛੱਡ ਦਿਓ। ਐਡਵਾਈਜ਼ ਕੀਤਾ ਗਿਆ 2 ਤਰੀਕ ਨੂੰ, ਐਡਵਾਈਜ਼, ਆਰਡਰ ਨਹੀਂ ਕੀਤਾ ਗਿਆ। ਸੁਪਰੀਮ ਕੋਰਟ ਨੇ ਕਿਹਾ 2 ਤਰੀਕ ਵਾਲਾ ਫੈਸਲਾ ਲਾਗੂ ਕਰ ਦਿਓ। ਉਹ 'ਚ ਤਾਂ ਕਿਤੇ ਐਡਵਾਈਜ਼ ਹੈ ਹੀ ਨਹੀਂ, ਆਪਣਾ ਆਰਡਰ ਹੈ ਹੀ ਨਹੀਂ, ਕਿਵੇਂ ਲਾਗੂ ਕਰ ਦਈਏ? ਕੋਈ ਜਦੋਂ ਆਰਡਰ ਹੀ ਹੈ ਨਹੀਂ, ਕੀ ਲਾਗੂ ਕਰ ਦਈਏ ਅਸੀਂ?
ਮਾਨ ਸਾਹਿਬ, ਅੱਜ ਵੀ ਉਹ ਇਸੇ ਗੱਲ ਤੇ ਅੜੇ ਰਹੇ ਜਦੋਂ ਖੋਲ੍ਹਣ ਆਏ ਪਾਣੀ, ਮੌਕੇ ਤੇ ਮੌਜੂਦ ਸੀ ਵੀ ਸਾਨੂੰ ਆਰਡਰ ਹੈ ਜੀ, ਸਾਨੂੰ ਪਾਣੀ ਖੋਲ੍ਹਣ ਦੇ ਆਰਡਰ ਹੈ।
ਸਾਡੇ ਕੋਲੇ?
ਸਾਡੇ ਕੋਲ ਆਰਡਰ ਹੈ ਹਾਈ ਕੋਰਟ।
ਕਿੱਥੇ ਸੀ ਆਰਡਰ? ਦਿਖਾਓ ਹਾਈ ਕੋਰਟ ਦਾ ਆਰਡਰ, ਹਾਈ ਕੋਰਟ ਦਾ ਆਰਡਰ ਦਿਖਾਓ। ਅਸੀਂ ਕੋਈ ਜਵਾਕ ਹਾਂ? ਅਸੀਂ ਸਰਕਾਰ ਵੱਲੋਂ ਲੜ ਰਹੇ ਹਾਂ। ਅਸੀਂ ਐਵੇਂ ਐਵੇਂ ਹੀ ਕਹਿ ਦਾਂਗੇ ਵੀ ਇਹ ਗਲਤ ਹੈ? ਕਿੱਥੇ ਨੇ ਹਾਈ ਕੋਰਟ ਦੇ ਆਰਡਰ ਕਿ ਪਾਣੀ ਛੱਡੋ? ਉਹ ਮੀਟਿੰਗ ਹੀ ਜਿਹੜੀ 2 ਤਰੀਕ ਵਾਲੀ ਸੀਗੀ, ਉਹਦੇ ਮਿੰਟਸ ਹੈ ਨਹੀਂ। ਉਹ 9 ਤਰੀਕ ਨੂੰ ਇੱਕ ਗਿੱਦੜ ਚਿੱਠੀ ਜਿਹੀ ਬਣਾ ਲਿਆਏ ਉੱਥੋਂ। 9 ਤਰੀਕ ਨੂੰ, 2 ਤਰੀਕ ਦੇ ਮਿੰਟਸ ਨਹੀਂ ਹੈਗੇ ਉਹਦੇ। ਸਾਡੇ ਇਰੀਗੇਸ਼ਨ ਦੇ ਸੈਕਟਰੀ ਕ੍ਰਿਸ਼ਨ ਕੁਮਾਰ ਤੇ ਸਾਡੇ ਕੈਪ ਸਿਨਹਾ ਸਾਡੇ ਚੀਫ ਸੈਕਟਰੀ ਉੱਥੇ ਤੇ DGP ਮੌਜੂਦ ਸੀ ਉੱਥੇ। ਕੋਈ ਸਾਈਨ ਨਹੀਂ ਹੋਏ ਹੋਏ ਉਹਨਾਂ ਦੇ, ਕਿਸੇ ਦੇ ਵੀ ਸਾਈਨ ਨਹੀਂ ਉੱਥੇ। ਸੋ ਇਹ ਹਰ ਰੋਜ਼ ਇਸ ਤਰ੍ਹਾਂ ਦੀਆਂ ਹਰਕਤਾਂ ਕਰਦੇ ਆ। ਮੈਂ BBMB ਨੂੰ ਤੇ BJP ਨੂੰ ਖਾਸ ਤੌਰ ਤੇ, ਕਿਉਂਕਿ ਇੱਕੋ ਗੱਲ ਹੈ ਦੋਨਾਂ ਦੀ, ਉਹਨੂੰ ਮੈਂ ਪਹਿਲਾਂ ਤਾਂ ਮੈਂ ਸਲਾਹ ਦਿੰਦਾ ਸੀ, ਹੁਣ ਮੈਂ ਉਹਨਾਂ ਨੂੰ ਵਾਰਨ ਕਰਦਾ, ਚੇਤਾਵਨੀ ਦਿੰਦਾ ਕਿ ਬਾਰ-ਬਾਰ ਇੱਥੇ ਆ ਕੇ ਲਾਅ ਐਂਡ ਆਰਡਰ ਡਿਸਟਰਬ ਕਰਨ ਦੀ ਕੋਸ਼ਿਸ਼ ਨਾ ਕਰੋ। ਜੇ ਕੋਈ ਇੱਥੇ ਕੋਈ ਨੁਕਸਾਨ ਹੋ ਗਿਆ, ਕੋਈ ਜਾਨੀ, ਕੋਈ ਮਾਲੀ ਜਾਂ ਕੋਈ ਇੱਥੇ ਵਾਇਲੈਂਸ ਹੋ ਗਈ, ਤਾਂ ਉਹਦਾ ਜ਼ਿੰਮੇਵਾਰ BJP ਤੇ BBMB ਹੋਊਗੀ।
ਸਰ, ਇਹ ਲਿਖਤੀ ਆਰਡਰ ਕਰ ਦਿੱਤਾ ਗਿਆ ਜੀ BBMB ਨੂੰ ਵੀ ਜੇ ਕੋਈ ਜਾਨੀ ਨੁਕਸਾਨ ਹੁੰਦਾ ਜਾਂ ਲਾਅ ਐਂਡ ਆਰਡਰ ਦੀ ਸਥਿਤੀ ਨਾਲ ਜੇਕਰ ਕੋਈ ਪੰਗਾ ਲੈਂਦਾ ਹੈ?
ਅਸੀਂ ਆਲਰੇਡੀ ਉਹਨਾਂ ਨੂੰ ਚਿੱਠੀ ਲਿਖ ਚੁੱਕੇ ਹਾਂ
ਜੀ।
ਕਿ ਹਰ ਰੋਜ਼ ਨਾ ਜਾ ਕੇ ਉੱਥੇ ਪੰਗੇ ਲਓ। ਇਹ ਵੀ ਸੈਂਸਿਟਿਵ ਜ਼ੋਨ ਹੈ, ਬਲੈਕ ਆਊਟ ਕੀਤਾ ਹੋਇਆ ਹੈ। ਕੀ ਉਹ ਬਲੈਕ ਆਊਟ ਜਾ ਕੇ ਖੋਲਣਗੇ?
ਸਰ, ਉਹ ਨਹੀਂ ਫਿਰ ਜਿਹੜੇ ਉਹ ਪ੍ਰਿੰਸੀਪਲ ਤੇ ਸੈਕਟਰੀ ਤੇ DGP ਨੂੰ ਕਿਹਾ ਕਿ ਜਿਹੜੇ ਪਾਣੀ ਛੱਡਣ ਚ ਵਾਧਾ ਮੁਲਾਜ਼ਮ ਸੀਗੇ, ਉਹਨਾਂ ਦੀ ਪਹਿਚਾਣ ਕਰਕੇ ਦਿਓ, ਉਹ ਫਿਰ ਕੋਰਟ 'ਚ ਕਿਹੜੇ ਬਿਨਾ ਤੇ ਕਹਿ ਰਹੇ?
ਤੁਸੀਂ ਕਰ ਲਓ ਪਛਾਣ, ਉਹ ਬੈਠੇ ਨੇ।
ਨਹੀਂ, ਨਹੀਂ, ਫਿਰ ਕੋਰਟ, ਤੁਸੀਂ ਕਹਿੰਦੇ ਕੋਰਟ ਨੇ ਆਰਡਰ ਨਹੀਂ ਦਿੱਤੇ, ਫਿਰ ਕੋਰਟ ਇਹ ਕਿਉਂ ਕਹਿ ਰਿਹਾ?
ਉਹ ਕੋਰਟ ਨੇ ਕਿਹਾ ਐਫੀਡੇਵਿਟ ਦਿਓ। ਐਫੀਡੇਵਿਟ 'ਚ ਕੀ ਦਿੱਤਾ ਉਹਨਾਂ ਨੇ? ਅਨਆਇਡੈਂਟੀਫਾਈਡ ਮੌਬ ਹੈ, ਭੀੜ ਹੈ, ਮੈਂ ਕੀ ਕਰਾਂ? ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਨੇ।
ਮਾਨ ਸਾਹਿਬ, ਕਾਨੂੰਨੀ ਚਾਰਾਜੋਈ ਤੁਹਾਡੇ ਵੱਲੋਂ ਕੋਈ ਸੁਪਰੀਮ ਕੋਰਟ ਦੇ ਵਿੱਚ ਇਸ ਮੁੱਦੇ ਤੇ ਜਾਣ ਦਾ?
ਸੁਪਰੀਮ ਕੋਰਟ 'ਚ ਤਾਂ ਤਾਂ ਜਾਈਏ ਜੇ ਕੋਈ ਸਾਨੂੰ ਆਰਡਰ ਹੋਇਆ ਹੋਵੇ। ਕਿ ਕਿਹੜੇ ਕਿਹੜੇ ਆਰਡਰ ਨੂੰ ਚੈਲੰਜ ਕਰੀਏ ਸੁਪਰੀਮ ਕੋਰਟ 'ਚ? ਹੈ ਹੀ ਨਹੀਂ ਜਦੋਂ ਕੋਈ ਆਰਡਰ ਪਾਣੀ ਛੱਡਣ ਦਾ।
ਮਾਨ ਸਾਹਿਬ, ਤੁਸੀਂ ਕਿਹਾ ਕਿ ਖੱਟਰ ਸਾਹਿਬ ਦੇ ਆਰਡਰ ਤੇ ਬੀਬੀਐਮਬੀ ਬਾਰ-ਬਾਰ ਇਦਾਂ ਕੋਸ਼ਿਸ਼ ਕਰ।
ਖੱਟਰ ਸਾਹਿਬ ਕਰ ਰਹੇ ਆ, ਖੱਟਰ ਸਾਹਿਬ ਜਿੱਦ ਬਣਾ ਕੇ ਬਹਿ ਗਏ ਆ, ਬਿਜਲੀ ਮੰਤਰੀ ਹੈ।
ਮਾਨ ਸਾਹਿਬ, ਤੁਹਾਡੇ ਵੱਲੋਂ ਇੱਕ ਸਪੈਸ਼ਲ ਪੈਕੇਜ, ਜਿੱਦਾਂ ਪੰਜਾਬ ਹਮੇਸ਼ਾ ਹੀ ਜੇ ਲੜਾਈ ਲੱਗੀ ਆ ਜਾਂ ਹਮੇਸ਼ਾ ਮੂਹਰੇ ਰਹਿੰਦਾ ਹੈ, ਇੱਕ ਸਪੈਸ਼ਲ ਪੈਕੇਜ ਦੀ ਮੰਗ ਵੀ ਕੀਤੀ ਗਈ ਸਪੈਸ਼ਲ।
ਸਪੈਸ਼ਲ ਬਾਅਦ ਚ ਲੈ ਲਾਂਗੇ, ਸਾਡੇ ਵਾਲਾ ਤਾਂ ਰਹਿਣ ਦੋ। ਇਹ ਤਾਂ ਸਾਡਾ ਖੋਈ ਜਾਂਦੇ ਜਿਹੜਾ ਹੈਗਾ ਸਾਡੇ ਕੋਲੇ। ਪੈਕੇਜ ਦੇਣ ਦੀ ਗੱਲ ਤਾਂ ਛੱਡੋ ਜੀ, ਸਾਡੇ ਤੋਂ ਜੋ ਚੀਜ਼ਾਂ ਖੋਈ ਜਾਂਦੇ ਨੇ। ਹਾਂ, ਮਾਨਵਤਾ ਦੇ ਆਧਾਰ ਤੇ ਦੇ ਵੀ ਰਹੇ ਹਾਂ। ਕੱਲ ਰਾਤ ਆਰਮੀ ਵੱਲੋਂ ਰਾਜਸਥਾਨ ਗਵਰਨਮੈਂਟ ਨੂੰ ਚਿੱਠੀ ਲਿਖੀ ਗਈ, ਕਿਉਂਕਿ ਉੱਥੇ ਨੇ ਉਹ, ਕਿ ਗੰਗਾਨਗਰ, ਬੀਕਾਨੇਰ, ਜੈਸਲਮੇਰ 'ਚ ਬਹੁਤ ਜ਼ਿਆਦਾ ਭਾਰੀ ਗਿਣਤੀ 'ਚ ਫੌਜ ਲਾਈ ਹੋਈ ਹੈ, ਪੀਣ ਵਾਲੇ ਪਾਣੀ ਦੀ ਲੋੜ ਹੈ। ਤਾਂ ਉਹਨਾਂ ਨੇ ਸਾਨੂੰ ਚਿੱਠੀ ਲਿਖੀ, ਅਸੀਂ ਰਾਤੋਂ ਰਾਤ ਛੱਡਤਾ ਜੀ ਆਪਦੇ ਹਿੱਸੇ 'ਚੋਂ ਆਰਮੀ ਵਾਸਤੇ।
ਕਿੰਨਾ ਪਾਣੀ ਛੱਡਿਆ ਗਿਆ?
ਆਰਮੀ ਵਾਸਤੇ ਜੀ।
ਕਿੰਨਾ ਪਾਣੀ ਛੱਡਿਆ ਗਿਆ ਸਰ?
5500 ਕਿਊਸਕ, 5000 ਉਹਨਾਂ ਦਾ ਰਾਜਸਥਾਨ ਫੀਡਰ 'ਚ ਬਣਦਾ, ਕਿਉਂਕਿ ਰਾਜਸਥਾਨ ਫੀਡਰ ਦੀ ਰਿਪੇਅਰ ਚੱਲਦੀ ਸੀ, ਜ਼ੀਰੋ ਜਾ ਰਿਹਾ ਸੀ। ਉਹਨਾਂ ਨੇ, ਮਿਲਟਰੀ ਨੇ ਰਿਪੇਅਰ ਜਿਹੜੀ ਪ੍ਰੀਪੋਨ ਕਰਾ ਲਈ ਤੇ ਉਹਨਾਂ ਨੇ 500 ਐਕਸਟਰਾ ਮੰਗੇ, 500 ਪੰਜਾਬ ਦੇ ਹਿੱਸੇ ਚੋਂ ਦਿੱਤਾ। ਅਸੀਂ ਆਰਮੀ ਵਾਸਤੇ, ਦੇਸ਼ ਹਿੱਤ ਵਾਸਤੇ ਸਾਡਾ ਖੂਨ ਵੀ ਹਾਜ਼ਰ ਹੈ, ਪਾਣੀ ਦੀ ਕਿਹੜੀ ਗੱਲ ਹੈ? ਪਰ ਆਹ ਚੀਜ਼ ਗਲਤ ਹੈ ਜਿਹੜੀ ਇਹ ਇਲੀਗਲੀ ਲੈ ਕੇ ਜਾ ਰਹੇ ਨੇ।
ਮਾਨ ਸਾਹਿਬ, ਜੇਕਰ ਹੁਣ ਕੋਈ ਬੀਬੀਐਮਬੀ ਦਾ ਅਧਿਕਾਰੀ ਅੱਜ ਤੋਂ ਬਾਅਦ ਇੱਥੇ ਆਉਂਦਾ ਹੈ ਪਾਣੀ ਰਿਲੀਜ਼ ਕਰਾਉਣ ਦੇ ਲਈ,
ਉਹ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੋਊਗੀ ਫਿਰ।
ਕਿਉਂਕਿ ਕਈ ਵਾਰ ਬੈਂਸ ਸਾਹਿਬ ਨੇ ਵੀ ਕਹਿ ਦਿੱਤਾ ਵੀ ਜੇਕਰ ਬੀਬੀਐਮਬੀ ਅਧਿਕਾਰੀ ਆਉਂਦਾ ਤਾਂ ਉੱਤੇ ਪਰਚਾ ਦਰਜ ਕੀਤਾ ਜਾਵੇ।
ਨਹੀਂ, ਉਹ ਤਾਂ ਹੁਣ ਦੇਖਾਂਗੇ ਹੁਣ ਫਿਰ, ਹੁਣ ਹੱਦ ਹੋ ਗਈ ਇਹਨਾਂ ਦੀ। ਉਹ ਹੁਣ ਸਾਡੇ ਵੀ ਸਬਰ ਦਾ ਇਮਤਿਹਾਨ ਲੈਂਦੇ ਨੇ ਹਰ ਰੋਜ਼ ਇਹ। ਜੇ ਉਹ ਜਿੱਦੀ ਨਹੀਂ ਤਾਂ ਜਿੱਦ ਚ ਪੰਜਾਬੀ ਵੀ ਮੰਨੇ ਗਏ ਨੇ, ਠੀਕ ਹੈ ਨਾ?
CM ਸਾਹਿਬ, ਜ਼ਿਲ੍ਹਾ ਪ੍ਰਸ਼ਾਸਨ ਜਿਸ ਟਾਈਮ ਨਾਲ ਆਉਂਦਾ ਹੈ ਤੇ ਉਹ ਆਰਡਰ ਦੀ ਕਾਪੀ ਨਹੀਂ ਮੰਗਦੇ ਵੀ ਸਾਨੂੰ ਆਰਡਰ ਤਾਂ ਦਿਖਾਓ?
ਮੰਗਦੇ ਆ ਜੀ, ਉਹ ਕਹਿੰਦੇ ਨਾ ਜੀ ਸਾਡੇ ਕੋਲ ਹੈਗੀ ਹੈਗੀ ਆ, ਤੁਸੀਂ ਨਾਲ ਚਲੋ, ਨਾਲ ਚਲੋ, ਇੱਥੇ ਆ ਜਾਂਦੇ ਨੇ। ਕੋਈ ਦਿੰਦੇ ਨਹੀਂ ਕਾਪੀ। ਮੈਨੂੰ ਮੁੱਖ ਮੰਤਰੀ ਨੂੰ ਨਹੀਂ ਦਿਖਾਉਣਗੇ। ਬੀਬੀਐਮਬੀ 60% ਸਾਡਾ ਹਿੱਸਾ ਹੈ। ਕੀ ਉਹਨਾਂ ਦਾ ਫਰਜ਼ ਹੀ ਬਣਦਾ ਪਹਿਲਾਂ ਮੁੱਖ ਮੰਤਰੀ ਨੂੰ ਕਾਲ ਕਰਨ ਕਿ ਅੱਜ ਅਸੀਂ ਉੱਥੇ ਜਾਣਾ ਚਾਹੁੰਦੇ ਹਾਂ ਜੀ, ਉਸ ਤੋਂ ਬਾਅਦ ਮੈਂ ਦੱਸੂਗਾ ਵੀ ਕੀ ਹਾਲਾਤ ਨੇ ਇੱਥੇ। ਸਿੱਧੇ ਹੀ ਆ ਜਾਂਦੇ ਨੇ, ਮੁੱਖ ਮੰਤਰੀ ਤਾਂ ਮਗਰ ਮਗਰ ਆਉਣਾ ਪੈਂਦਾ ਜੀ, ਵੀ ਉੱਥੇ ਆ ਗਏ, ਚਲੋ ਚੱਲੀਏ, ਉਧਰ ਨੂੰ ਚੱਲੀਏ। ਜਦੋਂ ਪਤਾ ਲੱਗਦਾ ਉਹ ਚੱਲੇ ਹੋਏ ਨੇ, ਫਿਰ ਕਹਿੰਦੇ ਨਿਕਲੀਏ ਹੁਣ, ਚਲੋ ਜਿੱਥੋਂ ਚੱਲੀਏ।
ਬੀਬੀਐਮਬੀ ਦੇ ਖਾਤਮੇ ਦੀ ਤੁਸੀਂ ਗੱਲ ਕੀਤੀ ਸੀ, ਉਹਦੇ ਸੰਬੰਧ ਦੇ ਵਿੱਚ ਕਿਸ ਡਾਇਰੈਕਸ਼ਨ ਦੇ ਵਿੱਚ ਕੋਈ?
ਹਾਂਜੀ, ਨਹੀਂ ਉਹ ਤਾਂ ਹੁਣ ਈਵਨ ਅਸੀਂ ਤਾਂ ਅੱਜ ਇਹ ਵੀ ਚਿੱਠੀ ਲਿਖੀ ਉਹਨਾਂ ਨੂੰ ਕਿ ਭਾਈ 21 ਤਰੀਕ ਵਾਲਾ ਵੰਡਣ ਵਾਸਤੇ ਮੀਟਿੰਗ ਬੁਲਾ ਲਓ, ਉਹ ਨਾ ਭੁੱਲ ਜਾਓ ਇਸ ਚੱਕਰ 'ਚ। ਉਹਦੇ ਵਾਸਤੇ ਤਾਂ ਮੀਟਿੰਗ ਬੁਲਾ ਲਓ ਕਿ ਕਿੰਨਾ ਕਿੰਨਾ ਦੇਣਾ 21 ਤਰੀਕ ਨੂੰ ਦੋਨੇ ਸਟੇਟਾਂ ਨੂੰ, ਬਾਕੀਆਂ ਨੂੰ ਤੇ ਪੰਜਾਬ ਨੂੰ। ਉਹਦੀ ਮੀਟਿੰਗ ਬੁਲਾਉਣੀ ਭੁੱਲ ਗਏ ਜੀ, ਜਿਹੜੀ ਮੇਨ ਹੈ। ਇੱਧਰਲੇ ਚੱਕਰਾਂ 'ਚ ਪਏ ਹੋਏ ਨੇ।
ਸੀਐਮ ਸਾਹਿਬ।
ਮਾਨ ਸਾਹਿਬ, ਕੀ ਲੱਗਦਾ ਹੈ?
ਮੈਂ ਬੀਬੀਐਮਬੀ ਦੇ ਚੇਅਰਮੈਨ ਸਾਹਿਬ ਨੂੰ ਕਹਿਣਾ, ਤ੍ਰਿਪਾਠੀ ਸਾਹਿਬ, ਤੁਸੀਂ ਇੱਕ ਵਾਰੀ ਗੁਸਤਾਖੀ ਕਰ ਲਈ, ਤੁਸੀਂ ਰਾਜਪਾਲ ਬਣਨ ਦੀ ਕੋਸ਼ਿਸ਼ ਕਰ ਰਹੇ ਹੋ ਜਾਂ ਕੁਝ ਉਹਨਾਂ ਦੀਆਂ ਨਜ਼ਰਾਂ 'ਚ ਵੱਡੇ ਉਹ ਕੋਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਕਿ ਅਸੀਂ ਪੰਜਾਬ ਨੂੰ ਵੀ ਐਂ ਕਰਦੇ ਨੇ, ਇਹ ਤੁਹਾਡੀ ਗਲਤਫਹਿਮੀ ਹੈ। ਇੱਕ ਵਾਰੀ ਤੁਸੀਂ ਇੱਥੇ ਆ ਕੇ ਦੇਖ ਲਿਆ, ਦੂਜੀ ਵਾਰੀ ਇੱਕ ਵਾਰ ਤਾਂ ਹੁਣ ਪੰਜਾਬ ਪੁਲਿਸ ਨੇ ਉਹਨਾਂ ਨੂੰ ਸੇਫਲੀ ਉਹ ਕਰ। ਹੁਣ ਕਿੰਨਾ ਕੁ ਚਿਰ ਪੰਜਾਬ ਪੁਲਿਸ ਵੀ ਕਰੀ ਜਾਊਗੀ? ਲੋਕ ਜ਼ਿਆਦਾ ਇਕੱਠੇ ਹੋਈ ਜਾਂਦੇ ਨੇ ਹੁਣ, ਮਾਲਵੇ ਚੋਂ ਵੀ ਆਉਣ ਲੱਗ ਗਏ ਲੋਕ ਹੁਣ, ਕਿਉਂਕਿ ਪਾਣੀ ਤਾਂ ਉੱਥੇ ਤੱਕ ਹੀ ਜਾਂਦਾ ਨਾ। ਸੋ ਇਸ ਕਰਕੇ ਇੱਧਰ ਆਉਣ ਦੀ ਕੋਸ਼ਿਸ਼ ਨਾ ਕਰੋ। ਮੈਂ ਤੁਹਾਨੂੰ ਕਹਿਣਾ, ਕੰਟੈਂਪਟ ਆਫ ਕੋਰਟ ਹੈ ਜੋ ਹੈ, ਮੇਰੇ ਤੇ ਪਾ ਦਿਓ ਜਿਹੜੀ ਪਾਉਣੀ ਹੈ, ਮੈਂ ਸਜ਼ਾ ਤੋਂ ਭੁਗਤਣ ਨੂੰ ਤਿਆਰ ਹਾਂ।
ਸਰ, ਬੀਬੀਐਮਬੀ ਨੇ,
ਜਿਹੜੇ ਮੌਜੂਦਾ ਹਾਲਾਤ ਭਾਰਤ ਤੇ ਪਾਕਿਸਤਾਨ ਦੇ ਬਣੇ ਨੇ, ਉਹਦੇ ਕਿਤੇ ਨਾ ਕਿਤੇ ਗਰਭ ਦੇ ਵਿੱਚ ਜਿਹੜਾ ਇਹ ਜਾਣਬੁੱਝ ਕੇ ਸਾਰਾ ਕੁਝ ਕੀਤਾ ਜਾ ਰਿਹਾ।
ਮੈਂ ਤਾਂ ਉਹੀ ਤਾਂ ਕਹਿਣਾ ਕਿ ਉਹ ਸ਼ਾਇਦ ਇਹ ਦੇਖ ਉਹਨਾਂ ਨੂੰ ਇਹ ਗਲਤਫਹਿਮੀ ਹੋ ਗਈ, ਪੰਜਾਬੀਆਂ ਦਾ ਧਿਆਨ ਉੱਧਰ ਹੋ ਗਿਆ, ਹੁਣ ਇੱਧਰੋਂ ਕਰ ਲਈ। ਇਹ ਕਰਨ ਦੀ ਜ਼ਰੂਰਤ ਹੈ? ਇੰਟਰਨੈਸ਼ਨਲ ਬਾਰਡਰ ਤੇ ਲੜਾਈ ਚੱਲ ਰਹੀ ਹੈ ਤੇ ਤੁਸੀਂ ਆਪਦੇ ਇੰਟਰਨਲ ਮਸਲੇ ਬਾਅਦ ਚ ਕਰ ਲਿਓ। ਆਈਪੀਐਲ ਵੀ ਰੋਕ ਹੀ ਦਿੱਤਾ, ਠੀਕ ਹੈ, ਸਕੂਲ ਵੀ ਤਾਂ ਕਾਲਜ ਬੰਦ ਕਰਤੇ, ਪ੍ਰੀਖਿਆਵਾਂ ਲੇਟ ਕਰਤੀਆਂ, ਤੇ ਆਹ ਨਹੀਂ ਲੇਟ ਕਰ ਸਕਦੇ। 20 ਤਰੀਕ ਨੂੰ ਵੈਸੇ ਹੀ ਮਿਲ ਜੂਗਾ ਜੀ। ਕਿੰਨੇ ਦਿਨ ਰਹਿ ਗਏ 20 ਤਰੀਕ ਚ? ਫਿਰ 10 ਵੀ ਕਿੱਥੇ ਰਹਿ ਗਏ? 20 ਦੀ ਰਾਤ ਨੂੰ ਦੇ ਦਾਂਗੇ ਇਹਨਾਂ ਨੂੰ ਪਾਣੀ।
CM ਸਾਹਿਬ, ਇੱਕ ਸੀਜ਼ ਫਾਇਰ ਦੇ ਬਾਰੇ, ਜਿਹੜਾ ਸੀਜ਼ ਫਾਇਰ ਮੁਲਕਾਂ ਦੇ ਵਿੱਚ
CM ਸਾਹਿਬ, ਬੀਬੀਐਮਬੀ ਤੋਂ,
ਦੇਖੋ, ਇਹ ਤਾਂ ਇੰਟਰਨੈਸ਼ਨਲ ਲੈਵਲ ਤੇ ਗੱਲ ਹੋਈ ਹੈ, ਪਰ ਸਾਡੀ ਕੋਈ ਇਸ ਤਰ੍ਹਾਂ ਦੀ ਢਿੱਲ ਨਹੀਂ ਹੋਊਗੀ ਕਿ ਅਸੀਂ ਅਵੇਸਲੇ ਹੋ ਜਾਈਏ। ਅਸੀਂ ਬਾਰਡਰਾਂ ਤੇ ਵੀ ਸਾਡੀ ਸੇਮ ਤਿਆਰੀ ਹੈ। ਸਾਡੇ ਜਿਹੜੇ ਐਂਟੀ ਡਰੋਨ ਸਿਸਟਮ ਫਿੱਟ ਹੋਣੇ ਨੇ, ਉਹ ਵੀ ਸਾਨੂੰ ਅਪਰੂਵਲ ਆ ਗਈ, ਉਹ ਵੀ ਕਰਾਂਗੇ, ਤੇ ਸਾਡੀ ਮੌਕ ਡਰਿਲ, ਬਲੈਕਆਊਟ ਜੋ ਸਾਰਾ ਜਾਰੀ ਰਹੂਗਾ, ਕਿਉਂਕਿ ਅਸੀਂ ਉਹਨਾਂ ਤੇ ਯਕੀਨ ਨਹੀਂ ਕਰ ਸਕਦੇ। ਉਹਨਾਂ ਨੇ ਬਹੁਤ ਵਾਰੀ ਪਾਕਿਸਤਾਨ ਨੇ ਡਿਚ ਕੀਤਾ ਹੈ। ਪੰਜਾਬੀਆਂ ਨੂੰ ਇਸ ਗੱਲ ਦਾ ਪਤਾ ਹੈ ਉਹਨਾਂ ਦੇ ਸੁਭਾਅ ਦਾ, ਤੋ ਇਸ ਕਰਕੇ ਪੰਜਾਬੀ ਹਮੇਸ਼ਾ ਮੂਹਰੇ ਰਹਿਣਗੇ ਔਰ ਸਾਡੇ ਵੱਲੋਂ ਕੋਈ ਢਿੱਲ ਨਹੀਂ ਹੋਊਗੀ ਕਿ ਉਹਨਾਂ ਨੇ ਸੀਜ਼ ਫਾਇਰ ਕਰਤਾ ਤੇ ਆਪਾਂ ਅਵੇਸਲੇ ਹੋ ਜਾਈਏ ਤੇ ਉਹ ਫਿਰ ਦੁਬਾਰਾ ਇਸ ਤਰ੍ਹਾਂ ਦਾ ਕੋਈ ਅਟੈਕ ਕਰ ਦੇਣ। ਸੋ ਸਾਡੇ ਵੱਲੋਂ ਹਰ ਤਿਆਰੀ ਜਿਹੜੀ ਪਹਿਲਾਂ ਤੋਂ ਪਲਾਨ ਕੀਤੀ ਗਈ ਹੈ, ਉਹ ਔਨ ਰਹੂਗੀ।
ਮੁੱਖ ਮੰਤਰੀ ਸਾਹਿਬ, ਇੱਕ ਮਿੰਟ, ਮੁੱਖ ਮੰਤਰੀ ਸਾਹਿਬ।
CM ਸਾਹਿਬ, ਕਦੇ ਹਰਿਆਣੇ ਦੇ ਇਲੈਕਸ਼ਨਾਂ ਦੇ ਵਿੱਚ ਕਦੇ ਇਹ ਵੀ ਗੱਲ ਕਹੀ ਗਈ ਸੀ ਕਿ ਪੰਜਾਬ ਤੋਂ ਕਦੇ ਕੋਈ ਗੱਲ ਕਹੀ ਗਈ ਹੈ ਜੀ?
ਕਦੋਂ ਕਹੀ? ਨਹੀਂ ਕਹੀ, ਨਹੀਂ ਕਹੀ, ਨਹੀਂ ਕਹੀ।
CM ਸਾਹਿਬ, ਮੌਜੂਦਾ ਹਾਲਾਤਾਂ ਦੇ ਮੱਦੇਨਜ਼ਰ ਬੀਬੀਐਮਬੀ ਦਾ ਪੁਨਰਗਠਨ ਕਦ ਤੱਕ ਪ੍ਰਕਿਰਿਆ ਸਟਾਰਟ ਹੋਣ ਦੀ ਸੰਭਾਵਨਾ ਹੈ?
ਜਦੋਂ ਦੇਖੋ ਜੀ, ਜਦੋਂ ਇਹਨਾਂ ਦਾ ਅਸੀਂ ਤਾਂ ਉੱਥੇ ਲੈ ਕੇ ਆਵਾਂਗੇ ਨਾ, ਜਦੋਂ ਇਹਨਾਂ ਨੇ ਮੀਟਿੰਗ ਕੀਤੀ ਕਿ ਪਹਿਲਾਂ ਤਾਂ ਇਹਨੂੰ ਭੰਗ ਕਰੋ।
ਠੀਕ ਹੈ ਜੀ।
1968 ਦੇ ਕਾਨੂੰਨ ਲਾਗੂ ਕਰੀ ਬੈਠੇ। 1968 ਦੇ ਵਿੱਚ ਭਾਜੀ ਤੁਸੀਂ ਇੱਥੋਂ ਜਦੋਂ ਲੰਘਦੇ ਹੋਵੋਗੇ, ਬੇਰੀਆਂ ਇੱਥੇ, ਮਲੇ ਇੱਥੇ, ਪਤਾ ਨਹੀਂ ਕੀ ਕੀ, ਉਹ 68 ਵਾਲੇ ਹਾਲਾਤ ਹੈਗੇ ਨੇ ਹੁਣ? ਹੈ ਜੀ? ਇੱਥੇ ਕਿੱਥੇ ਇੰਨੀ ਕਲੋਨੀਆਂ ਕਿੱਥੇ ਕੱਟੀਆਂ 68 ਚ ਇੱਥੇ ਹੈ? ਹੁਣ ਸ਼ਹਿਰਾਂ ਦੇ ਸ਼ਹਿਰ ਵੱਧ ਗਏ, ਪਾਣੀ ਦੀ ਡਿਮਾਂਡ ਵੱਧ ਗਈ, ਹਰਿਆਣੇ ਦੀ ਵੀ ਵੱਧ ਗਈ ਹੋਊਗੀ, ਪਰ ਘੱਟੋ ਘੱਟ ਅਸੀਂ ਜਦੋਂ 6 ਮਹੀਨੇ ਪਹਿਲਾਂ ਕਹਿੰਦੇ ਰਹੇ ਕਿ ਆਪਣਾ ਪਾਣੀ ਤੁਸੀਂ ਸੰਜਮ ਨਾਲ ਇਸਤੇਮਾਲ ਕਰੋ, ਤੁਹਾਨੂੰ ਇੰਨੇ ਮਿਲੂਗਾ ਐਤਕੀ, ਨਹੀਂ ਹਟੇ। ਪਹਿਲਾਂ ਦੀਆਂ ਆਦਤਾਂ ਪਈਆਂ ਸੀ। 31 ਮਾਰਚ ਤੱਕ ਪਾਣੀ ਖਤਮ ਕਰਕੇ ਲਿਆਓ ਜੀ, ਸਾਨੂੰ ਹੋਰ ਦਿਓ।
ਜਦੋਂ ਬੀਬੀਐਮਬੀ ਨੂੰ ਭੰਗ ਕਰਨ ਦਾ ਪੰਜਾਬ ਦਾ ਸਟੈਂਡ ਸਪਸ਼ਟ ਰਹੂਗਾ ਸਰ?
ਸੀਐਮ ਸਾਹਿਬ, ਬੀਬੀਐਮਬੀ ਨੇ
ਬਿਲਕੁਲ ਸਪਸ਼ਟ ਰਹੂਗਾ ਜੀ। ਬੀਬੀਐਮਬੀ ਦਾ ਪੁਨਰਗਠਨ ਕਰੋ, ਨਵੇਂ ਸੰਵਿਧਾਨ ਮੁਤਾਬਕ ਲਿਖੋ। ਬੀਬੀਐਮਬੀ ਸਤਲੁਜ, ਰਾਵੀ, ਬਿਆਸ ਤੇ ਭਾਖੜਾ ਦੇਖਦੀ ਹੈ, ਠੀਕ ਹੈ ਜੀ। ਹਰਿਆਣਾ ਤੇ ਰਾਜਸਥਾਨ ਚ ਕੀ ਕਰਦੇ ਨੇ ਫਿਰ? ਕਿਹੜੇ ਪਾਸੋਂ ਲੱਗਦੇ ਨਾਲ ਉਹ ਸਾਡੇ ਇੱਥੇ? ਮੈਨੂੰ ਦੱਸ ਦਿਓ ਕਿ ਕੋਈ ਇੰਚ ਇੰਚ ਵੀ ਨਾ ਉਹਨੂੰ ਕੋਰ ਹੈ, ਰਾਈਪੇਰੀਅਨ ਬਣਾ ਰੱਖਿਆ ਜੀ, ਦੱਸੋ ਮੈਨੂੰ। ਤੇ ਜਦੋਂ ਪੰਜਾਬ ਤੇ ਹਰਿਆਣਾ ਇਕੱਠੇ ਸੀ, ਪੰਜਾਬ ਸੀ ਸਾਰਾ ਵੱਡਾ, ਉਦੋਂ ਯਮੁਨਾ 'ਚ ਹਿੱਸਾ ਸੀ ਪੰਜਾਬ ਦਾ। ਜਦੋਂ ਹਰਿਆਣਾ ਅਲੱਗ ਹੋ ਗਿਆ, ਹਰਿਆਣੇ ਦਾ ਯਮੁਨਾ 'ਚ ਰੱਖ ਲਿਆ, ਪੰਜਾਬ ਦਾ ਕਹਿੰਦੇ ਰਾਵੀ ਦਾ ਵੀ ਦਿਓ ਉਹਨਾਂ ਨੂੰ, ਹਰਿਆਣੇ ਨੂੰ। ਸੋ ਸਾਨੂੰ ਫਿਰ ਯਮੁਨਾ 'ਚੋਂ ਲੈ ਦਿਓ, ਨਾਲੇ ਯਮੁਨਾ 'ਚੋਂ ਆਪ ਲਈ ਜਾਂਦੇ ਆ। ਮਤਲਬ ਐਡਾ ਕਿੱਡਾ ਉਹਨਾਂ ਦਾ ਏਰੀਆ ਜਾਂ ਕਿ ਖੇਤੀ ਤਾਂ ਆਪਣੇ ਨਾਲ ਹੀ ਕਰਦੇ ਨੇ, ਕੋਈ ਉਹ ਕੋਈ ਕਿਸੇ ਹੋਰ ਪਲੈਨਟ ਤੇ ਨਹੀਂ ਹੈਗੇ ਵੀ ਉਹਨਾਂ ਦਾ ਮੌਸਮ ਹੋਰ ਹੈ।
ਠੀਕ ਹੈ ਨਾ? 1 ਜੂਨ ਨੂੰ ਅਸੀਂ ਝੋਨਾ ਲਾਉਣਾ ਹੈ। ਅਸੀਂ ਵੀ 15 ਦਿਨ ਪਹਿਲਾਂ ਕਰਤਾ, ਕਿਉਂਕਿ ਅਸੀਂ ਕਿਹਾ ਵੀ ਚਲੋ ਦੇਖਦੇ ਹਾਂ ਵੀ ਸ਼ਾਇਦ 15 ਦਿਨ ਜਦੋਂ ਪਹਿਲਾਂ ਆਊਗਾ ਤਾਂ ਵੈਸਟਰਨ ਹਵਾਵਾਂ ਹੋਣਗੀਆਂ, ਜਿਹੜਾ ਧੂੰਆਂ ਜੰਮੂਗਾ ਨਹੀਂ ਤੇ ਜਾਂ ਮਤਲਬ ਇੱਧਰ ਉੱਧਰ ਨਿਕਲ ਜੂਗਾ, ਤੇ ਦੇਖਦੇ ਹਾਂ ਕਰਕੇ ਟਰਾਈ। ਸਾਨੂੰ ਤਾਂ ਪਾਣੀ ਹੁਣ ਚਾਹੀਦਾ ਜੀ ਨਹਿਰਾਂ 'ਚ, ਕਿਉਂਕਿ 15 ਦਿਨਾਂ ਨੂੰ ਤਾਂ ਪਹੁੰਚੂਗਾ ਉਹ ਟੇਲਾਂ ਤੱਕ। ਤਾਂ ਸਾਨੂੰ ਅਸੀਂ ਇੱਧਰੋਂ ਉਹ ਕਰ ਰਹੇ ਹਾਂ, ਝੋਨਾ ਸਾਡੇ ਨਾਲ ਹੀ ਲਾਉਣਗੇ ਉਹ 1 ਜੂਨ ਤੋਂ ਬਾਅਦ। ਤੇ 20 22 ਜੂਨ ਨੂੰ, 12 13 ਜੂਨ ਨੂੰ ਕਿਉਂ ਚਾਹੀਦਾ, 12 ਮਈ ਨੂੰ ਕਿਉਂ ਚਾਹੀਦਾ ਉਹਨਾਂ ਨੂੰ ਪਾਣੀ? ਸੋ ਇੱਥੇ ਮੈਂ ਫਿਰ ਦੁਬਾਰੇ ਤੁਹਾਡੇ ਦੁਆਰਾ ਇਹਨੂੰ ਹੈਡਲਾਈਨ ਬਣਾ ਲਿਓ ਭਾਵੇਂ, ਮੈਂ ਇਹ ਕਹਿਣਾ ਚਾਹੁੰਦਾ, ਜ਼ਿੰਮੇਵਾਰੀ ਨਾਲ ਕਹਿਣਾ ਚਾਹੁੰਦਾ ਕਿ BBMB ਦਾ ਕੋਈ ਅਧਿਕਾਰੀ ਇੱਥੇ ਆ ਕੇ ਲਾਅ ਐਂਡ ਆਰਡਰ ਨੂੰ ਭੰਗ ਕਰਨ ਦੀ ਕੋਸ਼ਿਸ਼ ਨਾ ਕਰੇ, ਨਹੀਂ ਤਾਂ ਫਿਰ ਉਹ ਜੋ ਵੀ ਇੱਥੇ ਕੋਈ ਵਾਇਲੈਂਸ ਹੋ ਗਿਆ ਜਾਂ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਹੋ ਗਈ ਜਾਂ ਕੋਈ, ਤਾਂ ਉਹਦੇ ਵਾਸਤੇ BJP plus BBMB ਇਹ ਜ਼ਿੰਮੇਵਾਰ ਹੋਣਗੇ।
ਸਰ, BBMB ਕੋਲ 10,000 ਕਰੋੜ ਰੁਪਏ ਦੀ ਸਿੰਚਾਈ ਵਿਭਾਗ ਦੀ ਜ਼ਮੀਨ ਜਿਹੜੀ ਹੈਗੀ, ਇਹਨਾਂ ਨੇ ਕਬਜ਼ਾ ਕੀਤਾ ਹੋਇਆ, ਇਹਦੀ ਜਾਣਕਾਰੀ ਤੁਹਾਡੇ
ਫਿਰ ਜਦੋਂ ਜਦੋਂ ਹਿਸਾਬ ਹੋਣ ਲੱਗ ਗਿਆ, ਫਿਰ ਸਾਰਾ ਹੋਊਗਾ। ਜਦੋਂ ਇੱਕ ਮੋਟਰ ਚੋਰ ਫੜ ਲੈਂਦੇ ਆ ਨਾ, 15 20 ਮੋਟਰਾਂ ਮੰਨ ਜਾਂਦਾ ਉਹ, ਚਾਰ ਪੰਜ ਟਰਾਂਸਫਾਰਮਰ ਮੰਨ ਜਾਂਦਾ ਵੀ ਉਹ ਚੋਂ ਤੇਲ ਕੱਢਿਆ ਸੀ, ਠੀਕ ਹੈ ਨਾ? ਉਹ ਤਾਂ ਹੁਣ ਜਦੋਂ ਗੱਲ ਆ ਗਈ ਵੀ ਆਓ ਹਿਸਾਬ ਕਰੀਏ, ਉਦੋਂ ਬਾਅਦ ਆ ਵੀ ਆਊਗਾ ਵਿੱਚ ਸਾਰਾ ਵੀ ਕਿੰਨੇ ਕੁ ਜ਼ਮੀਨ ਕਿੰਨੀ ਹੈ
ਇੱਕ
ਕੇਂਦਰ ਸਰਕਾਰ ਦੇ ਨਾਲ,
ਤੁਹਾਡੇ ਕੋਲੇ।
ਮੁੱਖ ਮੰਤਰੀ ਸਾਹਿਬ ਇੱਕ
ਪ੍ਰਧਾਨ ਮੰਤਰੀ ਦੇ ਨਾਲ ਵੀ ਤੁਸੀਂ ਮਿਲ ਕੇ ਕੋਈ ਇਹ ਮੁੱਦਾ ਜਿਹੜਾ ਟੇਕ ਅਪ ਕਰੋਗੇ ਪੁਨਰਗਠਨ ਦਾ ਜਿਹੜਾ ਬੀਬੀਐਮਬੀ ਦਾ?
ਉਹ ਤਾਂ ਹੋਊਗਾ ਜੀ, ਸਾਰਾ ਕੁਝ ਹੋਊਗਾ ਜੀ। ਇਹ ਤਾਂ ਐਂ ਤੱਕ ਚੱਲਣਾ ਨਹੀਂ ਕੰਮ, ਤਾਂ ਅਗਲੇ ਸਾਲ ਫੇਰ ਆ ਜਾਣਗੇ। ਜੇ ਇਸ ਵਾਰ ਇਹਨੂੰ ਆਦਤ ਪਾਤੀ, ਇਹ ਤਾਂ ਅਗਲੀ ਵਾਰ ਕਹਿਣਗੇ ਜੀ ਹਰਿਆਣਾ ਤੇ ਪੰਜਾਬ, ਆਪਣਾ ਰਾਜਸਥਾਨ ਨੇ ਵੋਟਾਂ ਪਾ ਲਈਆਂ 2-1 ਨਾਲ, ਪੰਜਾਬ ਦਾ 1 ਲੱਖ ਕਿਊਸਕ ਪਾਣੀ ਸਾਨੂੰ ਆਇਆ ਕਰੂਗਾ ਜੀ, ਇੱਥੇ ਫੇਰ ਆਇਆ ਕਰਨਗੇ। ਇਹ ਤਾਂ ਆਦਤ ਪੈ ਜੂਗੀ ਇਹਨਾਂ ਨੂੰ, ਖੂਨ ਮੂੰਹ ਨੂੰ ਲੱਗ ਜੂਗਾ ਜਨਾਬ। ਸੋ ਇਸ ਕਰਕੇ it's not possible. ਜਿੰਨਾ ਚਿਰ ਅਸੀਂ ਹੈਗੇ ਇੱਥੇ, ਅਸੀਂ ਤਾਂ ਨਹੀਂ,
ਤੇ ਧਰਨਾ 21 ਤਰੀਕ ਤੱਕ ਜਾਰੀ ਰਹੇਗਾ ਜੀ?
ਅਸੀਂ ਤਾਂ ਖਤਮ ਕਰਨ ਨੂੰ ਫਿਰਦੇ ਹਾਂ ਜੀ। ਜ਼ੋਨ ਸੈਂਸਿਟਿਵ ਹੈ, ਉਹ ਤਾਂ ਉਦੋਂ ਆਉਂਦੇ ਨੇ ਜਦੋਂ ਉਹ ਆ ਜਾਂਦੇ ਨੇ। ਉਹ ਇੱਥੇ ਕੀ ਕਰਨ ਆਉਂਦੇ ਨੇ BBMB ਵਾਲੇ? ਮੈਨੂੰ ਸਮਝ ਨਹੀਂ ਆਉਂਦੀ।
ਮੁੱਖ ਮੁੱਖ ਮੰਤਰੀ ਸਾਹਿਬ, 20 ਤਰੀਕ ਨੂੰ ਇਹ ਤੁਸੀਂ ਜਿਹੜੀ ਲੜਾਈ ਲੜਦੇ ਪਏ ਮੁੱਕ ਜਾਣੀ ਹੈ, ਤੁਸੀਂ ਰਾਖੀ ਕਰਦੇ ਪਏ। 60% ਕੋਟਾ ਇੱਥੇ BBMB ਕੋਲ ਆਪਣੇ ਪੰਜਾਬ ਦੇ ਮੁਲਾਜ਼ਮਾਂ ਦਾ ਬੜੇ ਲੰਬੇ ਅਰਸੇ ਤੋਂ ਪਿਛਲੀਆਂ ਸਰਕਾਰਾਂ ਨੇ ਕਦੀ ਭਰਿਆ ਨਹੀਂ, ਮੁਲਾਜ਼ਮ ਚਲੇ ਗਏ, ਘਰ ਖਾਲੀ ਹੋ ਗਏ, ਸਭ ਕੁਝ ਉੱਜੜ ਪੁੱਜੜ ਗਿਆ। ਇਹ ਐਜੀਟੇਸ਼ਨ ਖਤਮ ਹੋਣ ਤੋਂ ਬਾਅਦ ਕੀ ਤੁਸੀਂ ਉਹ 60% ਜਿਹੜਾ
ਨਹੀਂ, ਜਦੋਂ BBMB ਆਪਾਂ ਨੇ ਜਿਹੜਾ ਉਹ ਦੁਬਾਰਾ ਪੁਨਰਗਠਨ ਹੋ ਗਿਆ, ਫਿਰ ਤਾਂ 100% ਹੀ ਆਪਣੇ ਹੋਣਗੇ। ਅਸੀਂ ਆਪਦੇ ਦਰਿਆਵਾਂ ਦੀ ਰਾਖੀ ਨਹੀਂ ਕਰ ਸਕਦੇ? ਅਸੀਂ ਜੇ ਹੱਦਾਂ ਦੀ ਰਾਖੀ ਕਰ ਸਕਦੇ ਹਾਂ, ਅਸੀਂ ਪਾਣੀਆਂ ਦੀ ਰਾਖੀ ਨਹੀਂ ਕਰ ਸਕਦੇ?
CM ਸਾਹਿਬ,
ਕਰਾਂਗੇ ਅਸੀਂ ਆਪਦੇ ਪਾਣੀਆਂ ਦੀ ਰਾਖੀ, ਹੁਣ ਵੀ ਤਾਂ ਕਰ ਹੀ ਰਹੇ ਹਾਂ।
CM ਸਾਹਿਬ,
ਜੀ।
BBMB ਦਾ ਪੁਨਰਗਠਨ ਕਦ ਤੱਕ ਸੰਭਾਵਨਾ ਵਿਅਕਤ ਕੀਤੀ ਜਾਏ ਜੀ, ਕਿਉਂਕਿ ਮਾਮਲਾ ਬਹੁਤ ਸੈਂਸਿਟਿਵ ਹੈ।
ਮੈਂ ਉਹੀ ਗੱਲ ਕਹਿਣਾ ਜੀ, ਡਰਾਫਟਿੰਗ ਤੇ ਟਾਈਮ ਲੱਗੂਗਾ। 20 ਪਹਿਲਾਂ 20 ਤਰੀਕ ਵਾਲੀ ਮੀਟਿੰਗ ਤਾਂ ਬੁਲਾ ਲੈਣਾ।
ਠੀਕ ਹੈ।
ਉਹ ਭੁੱਲ ਗਏ ਮੈਨੂੰ ਲੱਗਦਾ ਵਿੱਚੋਂ ਇਹ, ਫਿਰ ਰੌਲਾ ਪਊਗਾ ਇਹ, ਫਿਰ ਕੋਰਟਾਂ 'ਚ ਜਾਣਗੇ। ਆ ਜਿਹੜਾ ਜਿਹੜਾ ਕੋਰਟ 'ਚ ਫਿਰਦੇ ਨੇ ਤੀਜੇ ਕੁ ਦਿਨ, ਜਿਹੜਾ ਉਹਦਾ ਵਕੀਲ ਕਰਦੇ ਨੇ, ਉਹਦਾ 60% ਫੀਸ ਸਾਨੂੰ ਦੇਣੀ ਪਊਗੀ ਪੰਜਾਬ ਨੂੰ। ਅਸੀਂ ਆਪਦੇ ਵਿਰੁੱਧ ਵਕੀਲ ਕਰ ਰਹੇ ਹਾਂ ਮਤਲਬ।
ਸੋ ਅਸੀਂ ਤਾਂ ਇਹਨਾਂ ਦੇ ਪੈਸੇ ਵੀ ਰੋਕਾਂਗੇ। ਜੇ ਇਹ ਆਰਡੀਐਫ ਦਾ ਨਹੀਂ ਦਿੰਦੇ, ਅਸੀਂ ਬੀਬੀਐਮਬੀ ਦਾ ਕਿਉਂ ਦਈਏ? ਹਿਸਾਬ ਦਿਓ ਪਹਿਲਾਂ, ਆਡਿਟ ਕਰਾਵਾਂਗੇ।
ਪਲੱਸ ਸਰ, ਇਹਦੀ ਜਾਂਚ ਵਿਜੀਲੈਂਸ ਬਹੁਤ ਬਹੁਤ ਵਿਜੀਲੈਂਸ ਘਪਲੇ, ਬਹੁਤ
ਆਡਿਟ ਕਰਾਵਾਂਗੇ, ਹਾਂ, ਆਡਿਟ ਕਰਾਵਾਂਗੇ ਸਾਰਾ, ਕਿੱਥੇ ਕਿੱਥੇ ਪੈਸੇ ਵਰਤੇ ਨੇ।
ਕਬਾੜ ਹੀ ਵੇਚੀ ਜਾਂਦੇ ਉੱਥੇ।
ਇਹ ਤਾਂ ਐਸ਼ਪ੍ਰਸਤੀ ਦਾ ਇੱਕ ਸਾਧਨ ਬਣ ਗਿਆ ਬਸ।
CM ਸਾਹਿਬ, ਤੁਹਾਡਾ ਇੱਕ ਸੁਪਨਾ ਸੀਗਾ ਨੰਗਲ ਨੂੰ ਟੂਰਿਸਟ ਹੱਬ ਬਣਾਉਣਾ, ਇਹਦੇ ਬਾਰੇ ਵੀ ਇੱਕ ਦੋ ਲਾਈਨਾਂ, ਕਿਉਂਕਿ ਹਰ ਵਾਰੀ ਤੁਸੀਂ ਆਨੇ ਹੋ,
10 ਕਰੋੜ ਦਿੱਤਾ ਸਰ ਇਸ ਬਜਟ,
ਨਹੀਂ, ਬਿਲਕੁਲ।
ਇਸ ਵਾਰੀ ਬਜਟ 10 ਕਰੋੜ ਦਿੱਤਾ ਸਰ,
ਬੜੇ ਪਹਿਲਾਂ ਤੋਂ ਆ ਰਹੇ ਹੋ।
10 ਕਰੋੜ ਰੁਪਈਆ ਇਸ ਵਾਰ
ਪਹਿਲੀ ਵਾਰੀ ਈਅਰਮਾਰਕ ਹੋਇਆ ਨੰਗਲ ਲਈ।
ਨੰਗਲ ਵਾਸਤੇ, ਟੂਰਿਜ਼ਮ ਵਾਸਤੇ। ਇਹਨਾਂ ਅੱਛੇ ਅੱਛੇ ਹੁਣ ਸਰਕਾਰ ਦੇ ਵੀ, ਚਾਹੇ ਜਿਵੇਂ ਆ ਕਿਸਾਨ ਹਵੇਲੀ ਹੈ ਅਨੰਦਪੁਰ ਸਾਹਿਬ, ਠੀਕ ਹੈ ਨਾ, ਬਹੁਤ ਸ਼ਾਨਦਾਰ ਬਣੀ ਹੋਈ ਹੈ ਕਿਸਾਨ ਹਵੇਲੀ, ਸਰਕਾਰ ਮੰਡੀ ਬੋਰਡ ਦੀ ਹੈ ਉਹ। ਉੱਥੇ ਆਨਲਾਈਨ ਕਰਤਾ ਸਿਸਟਮ, ਜਿਹੜਾ ਮਰਜ਼ੀ ਬੁਕਿੰਗ ਕਰਾ ਲੇ। ਕੋਈ ਮਨਾਲੀ ਨੂੰ ਜਾਂਦਾ ਜਾਂ ਕੋਈ ਤਖਤ ਸ੍ਰੀ ਕੇਸਗੜ੍ਹ ਸਾਹਿਬ ਮੱਥਾ ਟੇਕਣ ਆਉਂਦਾ, ਉੱਥੇ ਰਹੋ, ਉੱਥੋਂ ਸਾਰਾ ਕੁਝ ਮਤਲਬ ਅਨੰਦਪੁਰ ਸਾਹਿਬ ਫਿਰ ਆ ਗਿਆ ਨੰਗਲ, ਊਨਾ ਜਾਣਾ, ਇੱਧਰ ਨੂੰ ਜਾਣਾ ਉੱਪਰ, ਧਾਰਮਿਕ ਟੂਰਿਜ਼ਮ ਬਹੁਤ ਹੈ ਇੱਧਰ। ਤੇ ਅਸੀਂ ਇੱਥੇ ਪ੍ਰੋਪਰ ਤਰੀਕੇ ਨਾਲ ਰੈਸਟ ਹਾਊਸ ਵਧੀਆ, ਜੋ ਵੀ ਟੂਰਿਜ਼ਮ ਦੀ ਜੋ ਵੀ ਇੱਕ ਮਤਲਬ ਸਾਨੂੰ ਇਹਨਾਂ ਦਾ ਪ੍ਰੈਜੈਂਟੇਸ਼ਨ ਮਿਲੂਗੀ।
ਸਰ, ਗਲਾਸ ਬ੍ਰਿਜ ਦੀ ਵੀ ਤਿਆਰ ਕਰ ਰਹੇ ਹੋ। ਇਹ ਬੀਬੀਐਮਬੀ ਵਾਲੇ ਐਨਓਸੀ ਨਹੀਂ ਦਿੰਦੇ ਸਰ, ਦਿੱਕਤ ਹੈ।